ਬਸ ਇਹ ਇੱਕ ਮੇਰੀ ਦੋ ਬੇਨਤੀਆਂ ਨੇ। ਇੱਕ ਤਾਂ ਇਹ ਹੈ ਕਿ ਹੁਣ ਜਿੱਥੇ ਵੀ ਡਿਊਟੀ ਲੱਗੂਗੀ ਉੱਥੇ ਤਨਦੇਹੀ ਨਾਲ ਕੰਮ ਕਰਿਓ, ਬਦਲੀਆਂ ਦੇ ਚੱਕਰ 'ਚ ਨਾ ਪੈ ਜਾਓ। इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। ਮਤਲਬ ਦੇਸ਼ ਦੀ ਧਰਤੀ ਨੂੰ ਜਿਹੜੇ ਮਹਿਬੂਬ ਬਣਾ ਲੈਂਦੇ ਨੇ, ਫਿਰ ਇਦੋਂ ਵੱਡੇ ਦੇਸ਼ ਦੇ ਆਸ਼ਿਕ ਕੌਣ ਹੋਣਗੇ ਜੀ ਫਿਰ? ਪਰ ਇਹ ਧਰਤੀ ਨੂੰ ਛੱਡ ਕੇ ਜਾਣ ਦਾ ਇੱਕੋ ਹੀ ਕਾਰਨ ਹੋ ਸਕਦਾ ਕਿ ਕੋਈ ਬੰਦਾ ਐ ਆਪਦੀ ਧਰਤੀ ਨਹੀਂ ਛੱਡਦਾ ਕਿ ਉਹ ਸਿਸਟਮ ਤੋਂ ਰੁੱਸਿਆ ਹੋਇਆ, ਜਿਹੜੇ ਬਾਹਰਲੇ ਮੁਲਕਾਂ 'ਚ ਚਲੇ। ਇਹ ਇੱਕ ਮੇਰੀ ਦੋ ਬੇਨਤੀਆਂ ਨੇ। ਇੱਕ ਤਾਂ ਇਹ ਹੈ ਕਿ ਹੁਣ ਜਿੱਥੇ ਵੀ ਡਿਊਟੀ ਲੱਗੂਗੀ ਉੱਥੇ ਤਨਦੇਹੀ ਨਾਲ ਕੰਮ ਕਰਿਓ, ਬਦਲੀਆਂ ਦੇ ਚੱਕਰ 'ਚ ਨਾ ਪੈ ਜਾਓ, ਕਿਉਂਕਿ ਨਾਲ ਦੀ ਨਾਲ ਕਈ ਤਾਂ ਲਿਖੀ ਫਿਰਦੇ ਹੋਣੇ ਹੁਣ, ਜੇ ਤਲਾਸ਼ੀ ਲੈ ਲਈ ਨਾ ਚਾਰ ਪੰਜ ਬਦਲੀਆਂ ਦੀਆਂ ਅਰਜ਼ੀਆਂ ਤਾਂ ਨਿਕਲਣਗੀਆਂ ਵੀ ਇੱਥੇ ਲਿਆਓ ਜੀ ਸਾਨੂੰ, ਫਿਰ ਜਦੋਂ ਇੱਥੇ ਆ ਗਏ ਫਿਰ ਇੱਥੇ ਜਮਾਂ ਹੀ ਨੇੜੇ ਲਿਆਓ ਜੀ। ਹੁਣ ਉਹ ਤਾਂ ਫਿਰ ਆਮ ਆਦਮੀ ਕਲੀਨਿਕ ਘਰੇ ਖੋਲ੍ਹਣ ਵਾਲੀ ਗੱਲ ਹੈ ਫਿਰ ਤਾਂ, ਹੈ ਨਾ। ਜਿੱਥੇ ਵੀ ਡਿਊਟੀ ਲੱਗਦੀ ਹੈ ਤੁਸੀਂ ਇਹ ਸਮਝ ਲਓ ਵੀ ਪਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ। ਉੱਥੇ ਦੇ ਲੋਕਾਂ ਨੂੰ ਸਮਝ ਲਓ, ਸ਼ਾਇਦ ਤਜਰਬਾ ਜ਼ਿਆਦਾ ਹੋ ਜੇ, ਹੈ ਨਾ। ਆਪਾਂ ਸਿਰਫ ਜਾਣ ਆਉਣ ਥੋੜ੍ਹੀ ਕਰਨਾ ਵੀ ਸਵੇਰੇ ਜਾਣਾ ਸ਼ਾਮ ਨੂੰ ਆਉਣਾ। ਕੁਛ ਇਸ ਪ੍ਰੋਫੈਸ਼ਨ 'ਚ ਜਿਹੜਾ ਸਿੱਖਿਆ ਸੇਵਾ ਦਾ ਪ੍ਰੋਫੈਸ਼ਨ ਮੰਨਿਆ ਜਾਂਦਾ, ਅਤੇ ਉਹਨੂੰ ਉਹਦੇ 'ਚ ਕੁਛ ਸਿੱਖਣਾ ਵੀ ਹੈ, ਕੁਛ ਲੈਣਾ ਵੀ ਹੈ। ਅਤੇ ਇੱਕ ਕੋਸ਼ਿਸ਼ ਕਰਿਓ ਕਿ ਹੜਤਾਲਾਂ ਧਰਨਿਆਂ ਤੋਂ ਬਚੀਏ, ਕਿਉਂਕਿ ਆਪਾਂ ਤਾਂ ਇਸੇ ਕੰਮ 'ਤੇ ਹੋ ਗਏ ਹੁਣ। ਪਹਿਲਾਂ ਨੌਕਰੀ ਲੈ ਲਓ, ਜਿਵੇਂ ਮਰਜ਼ੀ ਕਰੋ ਜੀ, ਨੌਕਰੀ ਦੇ ਦਿਓ, ਦੇ ਦਿੰਦੀ ਆ ਗੌਰਮੈਂਟਾਂ, ਦੇ ਦਿੰਦੀਆਂ ਨੌਕਰੀਆਂ। ਆਪਣੇ ਕੋਲ ਕੋਈ ਜਿੰਨਾ ਬਜਟ ਪਾਸ ਹੁੰਦਾ ਜਾਂ ਜਿੰਨਾ ਕੁ ਲੀਗਲ ਬਣਦਾ ਪਾਸ ਕਰਨਾ, ਨਾਲ ਦੀ ਨਾਲ ਫਿਰ ਲਓ ਜੀ ਹੁਣ ਸਾਨੂੰ ਇੱਥੇ ਆਹ ਕਰੋ ਜੀ, ਸਾਨੂੰ ਆਹ ਭੱਤਾ ਨਹੀਂ ਮਿਲਿਆ ਜੀ, ਉਹ ਨਹੀਂ ਕਰਿਆ, ਲਿਆਓ ਜੀ ਧਰਨਾ ਦੇਈਏ, ਬੱਸਾਂ ਰੋਕੀਏ। ਉਹਦੇ ਨਾਲ ਕੋਈ ਸਾਰੀ ਸਟੇਟ ਦੀ ਤਰੱਕੀ ਰੁਕ ਜਾਂਦੀ ਹੈ। ਉਹਦੇ ਨਾਲ ਨਾ ਸਟੇਟ ਦਾ ਇਹ ਇਮੇਜ ਚਲਿਆ ਜਾਂਦਾ, ਯਾਰ ਇੱਥੇ ਤਾਂ ਰੋਜ਼ ਹੀ ਹੜਤਾਲ ਰਹਿੰਦੀ ਹੈ। ਬੜੇ ਬੁਰੇ ਦਿਨ ਦੇਖ ਕੇ ਪੰਜਾਬ ਬਹੁਤ ਦਰਦ ਝੱਲ ਕੇ ਪੰਜਾਬ ਠੀਕ ਹੋਇਆ, ਅਤੇ ਅੱਜ ਪੰਜਾਬ ਡੇ ਹੈ ਅਤੇ ਪੰਜਾਬ ਨੂੰ ਆਪਾਂ ਆਪਣੀ ਸੇਵਾ ਦੇਣੀ ਹੈ। ਜਿਹੜੀ ਧਰਤੀ ਹੈ ਉਹਦੇ ਵੱਲੋਂ ਕੋਈ ਆਪਣੀ ਕਮੀ ਨਹੀਂ ਹੈਗੀ। ਡੇਢ ਸੌ ਮਣ ਦਾਣੇ ਪੈਦਾ ਕਰਦੀ ਹੈ ਪੰਜਾਬ ਦੀ ਧਰਤੀ ਇੱਕ ਸਾਲ 'ਚ, ਨੱਬੇ ਮਣ ਝੋਨਾ, ਸੱਠ ਮਣ ਕਣਕ ਐਵਰੇਜ। ਹੋਰ ਸਰ੍ਹੋਂ ਵੀ, ਗੰਨਾ ਵੀ, ਬਾਜਰਾ ਵੀ, ਜੋ ਮਰਜ਼ੀ ਬੀਜ ਦਿਓ ਹੋ ਜਾਂਦਾ। ਗੁਰੂਆਂ ਦੀ ਬਾਣੀ ਜਿਹੜੀ ਹੈ, ਪਵਿੱਤਰ ਬਾਣੀ, ਸਰਬੱਤ ਦਾ ਭਲਾ ਮੰਗਣ ਵਾਲੀ, ਉਹ ਲੱਖਾਂ ਸਪੀਕਰਾਂ 'ਚੋਂ ਸਵੇਰੇ ਸ਼ਾਮ ਗੂੰਜਦੀ ਹੈ।
ਇੰਨੀ ਬਲੈਸਡ ਧਰਤੀ ਕਿਤੇ ਨਹੀਂ ਹੈਗੀ ਉਹ। ਪਰ ਇਹ ਧਰਤੀ ਨੂੰ ਛੱਡ ਕੇ ਜਾਣ ਦਾ ਇੱਕੋ ਹੀ ਕਾਰਨ ਹੋ ਸਕਦਾ ਕਿ ਕੋਈ ਬੰਦਾ ਐ ਆਪਦੀ ਧਰਤੀ ਨਹੀਂ ਛੱਡਦਾ ਕਿ ਉਹ ਸਿਸਟਮ ਤੋਂ ਰੁੱਸਿਆ ਹੋਇਆ। ਜਿਹੜੇ ਬਾਹਰਲੇ ਮੁਲਕਾਂ 'ਚ ਚਲੇ ਗਏ, ਉਹਨਾਂ ਨੂੰ ਵੀ ਵਾਪਸ ਬੁਲਾਵਾਂਗੇ। ਆ ਵੀ ਰਹੇ ਨੇ, ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ, ਕਿਉਂਕਿ ਉਹਨਾਂ ਮੁਲਕਾਂ 'ਚ ਵੀ ਅਨਰੈਸਟ ਸ਼ੁਰੂ ਹੋ ਗਈ ਹੁਣ। ਉਹ ਉੱਥੇ ਵੀ ਧਰਨੇ ਉਹਨਾਂ ਦੇ ਉਹ ਲਾਈ ਜਾਂਦੇ ਹੁਣ ਵੀ ਤੁਸੀਂ ਵਾਪਸ ਜਾਓ। ਤਾਂ ਇੱਥੇ ਆ ਕੇ ਕੰਮ ਕਰੀਏ, ਇੱਥੇ ਹੀ ਆਪਣੀ ਕੌਮ ਤਾਂ ਰੁੱਖੀ ਮਿੱਸੀ ਖਾਣ ਵਾਲੀ ਹੈ ਔਰ ਦੂਜਿਆਂ ਵਾਸਤੇ ਲੰਗਰ ਲਾਉਣ ਵਾਲੀ ਕੌਮ ਹੈ ਆਪਣੀ ਤਾਂ। ਆਪਾਂ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੇ। ਸੋ ਡਟ ਕੇ ਸੇਵਾ ਕਰੋ, ਜਿਹੜੀ ਵੀ ਕੁਰਸੀ ਮਿਲੂਗੀ ਉਹ ਕੁਰਸੀ ਤੇ ਬੈਠ ਕੇ ਉਸ ਕੁਰਸੀ ਨਾਲ ਇਨਸਾਫ ਕਰਿਓ ਤੇ ਬਾਅਦ ਚ ਗੱਲਾਂ ਹੋਣ, ਜਦੋਂ ਤੁਹਾਡੀ ਬਦਲੀ ਹੋਵੇ ਜਾਂ ਕੋਈ ਤੁਸੀਂ ਕਿਤੇ ਹੋਰ ਤਰੱਕੀ ਕਰਕੇ ਜਾਓ, ਤਾਂ ਲੋਕ ਗੱਲਾਂ ਕਰਨ, ਯਾਰ ਇਸ ਕੁਰਸੀ ਤੇ ਇੱਕ ਬੰਦਾ ਬੈਠਾ ਹੁੰਦਾ ਸੀ, ਉਹ ਆਇਆ ਸੀ ਤਾਂ ਉਹਨੇ ਯਾਰ ਪਿੰਡ ਲੋਕਾਂ ਦੀ ਬੜੀ ਸੇਵਾ ਕੀਤੀ ਸੀ। ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਾਂ ਕਈ ਕਰਮਚਾਰੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਤਰੱਕੀ ਜਾਂ ਬਦਲੀ ਹੋਣ ਤੇ ਲੋਕ ਅਫਸੋਸ ਕਰਦੇ ਆ ਕਿ ਯਾਰ ਜਾਣਾ ਨਹੀਂ ਚਾਹੀਦਾ ਸੀ। ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਕੁਰਸੀ ਦਾ ਇੰਨਾ ਮਿਸਯੂਜ਼ ਕਰਨਾ ਹੁੰਦਾ ਕਿ ਉਹਨਾਂ ਦੇ ਬਦਲੀ ਹੋਣ ਤੇ ਲੋਕ ਅਖੰਡ ਪਾਠ ਵੀ ਖੁਲ੍ਹਾਉਂਦੇ ਵੀ ਸ਼ੁਕਰ ਹੈ ਯਾਰ ਖਹਿੜਾ ਛੁੱਟਿਆ। ਕਈਆਂ ਨੇ ਕੁਰਸੀਆਂ ਬਦਨਾਮ ਕੀਤੀਆਂ, ਸੁਖਬੀਰ ਬਾਦਲ ਹੋਰੀ ਇਹਨਾਂ ਚ ਨੇ। ਹਾਂ, ਸਾਰੇ ਇਹ ਕੈਪਟਨ ਅਮਰਿੰਦਰ ਜੀ, ਉਹ ਸਾਰੇ ਉਹੀ ਨੇ। ਦੱਸੋ, ਉਹ ਹੁਣ ਉਹ ਫੇਰ ਆ ਗਿਆ, ਜੋਗੀ ਉੱਤਰ ਪਹਾੜੋਂ ਆਇਆ, ਫੇਰ ਆ ਗਿਆ। ਹੁਣ ਚਾਰ ਸਾਲਾਂ ਬਾਅਦ ਆ ਜਾਂਦੇ ਨੇ, ਕਹਿੰਦੇ ਹੁਣ ਪੰਜਾਬ ਠੀਕ ਕਰਾਂਗੇ ਅਸੀਂ। ਖਰਾਬ ਕਿਹਨੇ ਕੀਤਾ ਸੀ ਪੰਜਾਬ? ਅਸੀਂ ਕੀਤਾ ਸੀ? ਅਸੀਂ ਤਾਂ ਚੰਗੇ ਭਲੇ ਕਿਸੇ ਕੋਈ ਹੋਰ ਕੰਮ ਕਰਦੇ ਸੀਗੇ। ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ, ਅਸੀਂ ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀ। ਹੁਣ ਕਹਿੰਦੇ ਪੰਜਾਬ ਠੀਕ ਕਰਾਂ। ਕਿਹੜਾ ਪੰਜਾਬ ਠੀਕ ਕਰੋਗੇ? ਬਸ ਕਰੋ, ਤੁਹਾਡਾ ਠੀਕ ਕੀਤਾ ਹੋਇਆ ਅੱਜ ਤੱਕ ਠੀਕ ਨਹੀਂ ਹੋ ਰਿਹਾ। ਸੋ ਪੋਜ਼ਿਟਿਵ ਥਿੰਕਿੰਗ ਰੱਖਣੀ ਹੈ ਤੇ ਦੇਸ਼ ਲਈ, ਸੂਬੇ ਲਈ ਹੰਡਰਡ ਪਰਸੈਂਟ ਸੇਵਾਵਾਂ ਦੇਣੀਆਂ ਨੇ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਇੱਕ ਲਾਈਨ ਹੈ ਕਿ ਇਸ਼ਕ ਕਰਨਾ ਸਬਕਾ ਪੈਦਾਇਸ਼ੀ ਹੱਕ ਹੈ। ਦੇਖੋ, ਬਾਈ ਇੱਕੀ ਬਾਈ ਸਾਲ ਦੀ ਉਮਰ 'ਚ ਇਹ ਚੀਜ਼ਾਂ ਲਿਖੀਆਂ ਹੋਣੀਆਂ ਜਾਂ ਸੋਚੀਆਂ ਹੋਣੀਆਂ ਉਹਨਾਂ ਨੇ। ਤੇਈ ਸਾਲ ਦੀ ਉਮਰ 'ਚ ਤਾਂ ਫਾਂਸੀ ਹੋ ਗਈ ਸੀ। इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। ਮਤਲਬ ਦੇਸ਼ ਦੀ ਧਰਤੀ ਨੂੰ ਜਿਹੜੇ ਮਹਿਬੂਬ ਬਣਾ ਲੈਂਦੇ ਨੇ, ਫਿਰ ਇਦੋਂ ਵੱਡੇ ਦੇਸ਼ ਦੇ ਆਸ਼ਿਕ ਕੌਣ ਹੋਣਗੇ ਜੀ ਫਿਰ? ਇਸੇ ਕਰਕੇ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਨੇ ਘਰਾਂ 'ਚ, ਕੈਲੰਡਰਾਂ ਤੇ ਬੁੱਤ ਲੱਗਦੇ ਉਹਨਾਂ ਦੇ, ਬਰਸੀਆਂ ਮਨਾਈਆਂ ਜਾਂਦੀਆਂ, ਜਨਮ ਦਿਨ ਮਨਾਏ ਜਾਂਦੇ ਨੇ ਕਿ ਉਹ ਕੁਛ ਅਲੱਗ ਕਰ ਗਏ। ਉਮਰਾਂ ਨਾਲ ਨਹੀਂ ਕੋਈ ਬੰਦਾ ਬੰਦਾ ਹੁੰਦਾ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਹੋਣੇ ਚਾਹੀਦੇ। ਸਾਲਾਂ ਨਾਲ ਬੰਦਾ ਵੱਡਾ ਨਹੀਂ ਹੁੰਦਾ ਵੀ ਇੰਨੇ ਸਾਲ ਦਾ ਹੋ ਗਿਆ ਬੜਾ ਵੱਡਾ ਬੰਦਾ। ਖਿਆਲ ਕੀ ਨੇ ਉਹਦੇ? ਕਈ ਬੰਦੇ ਨੱਬੇ ਨੱਬੇ ਕਹਿੰਦੇ ਬੰਦਾ ਇਨਸਾਨ ਜਿਹੜਾ ਹੈ, ਤੁਰਨਾ ਤਾਂ ਉਹ ਸਾਲ ਡੇਢ ਸਾਲ ਦਾ ਹੀ ਸਿੱਖ ਲੈਂਦਾ ਹੈ, ਪਰ ਸਾਰੀ ਉਮਰ ਡਿੱਗਦਾ ਹੀ ਰਹਿੰਦਾ, ਕਦੇ ਕਿਸੇ ਦੀਆਂ ਨਜ਼ਰਾਂ 'ਚ ਡਿੱਗ ਪਿਆ, ਕਦੇ ਕਿਸੇ ਦੀਆਂ ਨਜ਼ਰਾਂ 'ਚ ਡਿੱਗ ਪਿਆ। ਕਿਰਦਾਰ ਜੋ ਉੱਚਾ ਹੋਵੇ ਨਾ, ਫਿਰ ਵੀਲ ਚੇਅਰ ਤੇ ਬੈਠੇ ਲੋਕਾਂ ਨੇ ਵੀ ਪ੍ਰਾਪਤੀਆਂ ਕੀਤੀਆਂ ਹੋਈਆਂ। ਕਿਰਦਾਰ ਨਾਲ, ਪੜ੍ਹਾਈ ਨਾਲ, ਵਿੱਦਿਆ ਨਾਲ, ਐਜੂਕੇਸ਼ਨ ਨਾਲ, ਆਪਣੀ ਅਕਲ ਨਾਲ, ਤਾਲੀਮ ਨਾਲ। ਸੋ ਤੁਸੀਂ ਬਹੁਤ ਸਾਡੇ ਪੰਜਾਬ ਦਾ ਤੁਸੀਂ ਸਰਮਾਇਆ ਹੋ, ਬ੍ਰਿਲੀਅੰਟ ਬ੍ਰੇਨਸ ਤੁਸੀਂ ਹੋ। ਤੁਸੀਂ ਕੋਈ ਸਿਫਾਰਸ਼ੀ ਨਹੀਂ ਹੈਗੇ ਜਾਂ ਕੋਈ ਕਿਸੇ ਗੱਲੋਂ ਘੱਟ ਨਹੀਂ ਹੈਗੇ, ਮੰਨਣਾ ਵੀ ਨਹੀਂ ਆਪਣੇ ਆਪ ਨੂੰ ਘੱਟ ਕਦੇ। ਕੌਨਫੀਡੈਂਸ ਪਲੱਸ ਪੋਜ਼ਿਟਿਵਿਟੀ, ਦ੍ਰਿੜ ਇਰਾਦੇ। ਆਹ ਦੇਖੋ ਤੁਸੀਂ ਸਾਡੇ ਤੁਹਾਡੇ ਸਾਹਮਣੇ ਖੜਾ, ਛੋਟੇ ਜਿਹੇ ਪਿੰਡ 'ਚ ਜੰਮਿਆ, ਮੱਝਾਂ ਦੀਆਂ ਪੂਛਾਂ ਫੜ ਕੇ ਛੱਪੜਾਂ 'ਚ ਤੈਰਾਕੀ ਸਿੱਖੀ ਹੈ, ਸਾਈਕਲ ਤੇ ਦਸਵੀਂ ਕੀਤੀ ਹੈ, ਬੱਸ ਦੀ ਛੱਤ ਤੇ ਬਹਿ ਕੇ ਕਾਲਜ ਗਏ ਸੀ। ਕਦੇ ਕੋਈ ਪਿਓ ਦਾਦਾ ਜਾਂ ਕੋਈ ਖਾਨਦਾਨ ਚੋਂ ਕੋਈ ਕਦੇ ਰਾਜਨੀਤੀ 'ਚ ਨਹੀਂ ਆਇਆ, ਨਾ ਹੀ ਇਰਾਦਾ ਸੀ। ਇੱਧਰ ਆਏ ਆ ਤਾਂ ਲੋਕਾਂ ਨੇ ਪਿਆਰ ਦਿੱਤਾ, ਤਾਂ ਕਾਮਯਾਬੀਆਂ ਨੇ ਦਸਤਕ ਦਿੱਤੀ ਹੈ ਵਿਹੜਿਆਂ 'ਚ। ਨਹੀਂ ਤਾਂ ਫਿਰ ਜੇ ਆਪਾਂ ਹੀ ਆਪਾਂ ਵੀ ਬਹਿ ਜਾਂਦੇ ਕਰਕੇ ਚਲ ਛੱਡ ਯਾਰ ਕੌਣ। ਆਪਾਂ ਇਹ ਚਾਹੁੰਦੇ ਹਾਂ ਕਿ ਭਗਤ ਸਿੰਘ ਵਰਗੇ ਯੋਧੇ ਦੁਬਾਰਾ ਪੈਦਾ ਹੋਣੇ ਚਾਹੀਦੇ ਨੇ, ਪਰ ਆਪਾਂ ਚਾਹੁੰਦੇ ਹਾਂ ਕਿ ਗੁਆਂਢੀਆਂ ਦੇ ਪੈਦਾ ਹੋਣ, ਆਪਣੇ ਨਾ ਹੋਣ। ਤਮਾਸ਼ਾ ਦੇਖੀਏ ਬਸ ਆਪਾਂ ਤਾਂ। ਸੋ ਆਪ ਆਪਾਂ ਨੂੰ ਸਿਆਣੇ ਕਹਿੰਦੇ ਆਪ ਮਰੇ ਬਿਨਾਂ ਤਾਂ ਬੰਦਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਸੋ ਇਹਦੇ ਵਾਸਤੇ ਮੈਨੂੰ ਬਹੁਤ ਮਾਣ ਹੈ ਤੁਹਾਡੇ ਤੇ ਕਿ ਤੁਸੀਂ ਸਾਡੇ ਪੰਜਾਬ ਦਾ ਸਰਮਾਇਆ ਹੋ, ਤੁਸੀਂ ਸਾਡਾ ਪ੍ਰਾਪਰਟੀ ਹੋ, ਬਹੁਤ ਅਨਮੋਲ ਹੀਰੇ ਹੋ ਤੁਸੀਂ ਸਾਡੇ। ਤੁਹਾਨੂੰ ਤਰਾਸ਼ਣਾ ਸਾਡਾ ਕੰਮ ਹੈ, ਫਿਰ ਚਮਕ ਦੇਣੀ ਹੀਰੇ ਦਾ ਕੰਮ ਹੈ। ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ ਜੀ, ਇੱਕ ਟਰੈਕਟਰ ਉਹਨੂੰ ਬੈਕ ਕਰਕੇ ਫਿਰ ਸਿੱਧਾ ਕਰਦਾ, ਜਦੋਂ ਸਿੱਧਾ ਹੋ ਜਾਂਦਾ ਉਹ ਤੋਂ ਬਾਅਦ ਉਹਦੀ ਉਹਦੀ ਤਾਕਤ ਹੀ ਇੰਨੀ ਵੱਧ ਜਾਂਦੀ ਹੈ, ਉਹ ਟਰੈਕਟਰ ਨੂੰ ਕਹਿੰਦਾ ਪਰਾਂ ਹੋ ਜਾ ਹੁਣ ਤੂੰ। ਤੁਸੀਂ ਸਾਰੇ ਜਹਾਜ਼ ਹੋ, ਪਰ ਏਅਰਪੋਰਟ ਦੇ ਗੇਟਾਂ ਤੇ ਲੱਗੇ ਖੜੇ ਹੋ, ਬੈਕ ਗੇਅਰ ਹੈ ਨਹੀਂ। ਕੋਈ ਟੀਚਰ, ਕੋਈ ਮੈਂਟਰ, ਕੋਈ ਕੋਚ ਆਵੇ, ਥੋੜ੍ਹਾ ਸਿੱਧਾ ਕਰ ਦੇ, ਉਹ ਤੋਂ ਬਾਅਦ ਤੁਸੀਂ ਉੱਡ ਜਾਓਗੇ। ਹੁਣ ਤੁਹਾਨੂੰ ਰਨਵੇ ਮਿਲ ਗਿਆ, ਮਾਰੋ ਉਡਾਰੀਆਂ ਉੱਚੀਆਂ। ਪਰ ਇੱਕ ਗੱਲ ਹੈ ਵੀ ਰਨਵੇ ਤੋਂ ਉੱਡ ਕੇ ਹੰਕਾਰ ਨਹੀਂ ਕਰਨਾ। ਰਨਵੇ ਉਡਾਉਂਦਾ ਨਹੀਂ ਹੈਗਾ, ਰਨਵੇ ਮੌਕਾ ਦਿੰਦਾ। ਇਹ ਨਹੀਂ ਕਹਿਣਾ ਕਿ ਮੈਂ ਤਾਂ ਚਲਾ ਗਿਆ, ਰਨਵੇ ਬਹੁਤ ਥੱਲੇ ਰਹਿ ਗਿਆ। ਉਤਰਨਾ ਵੀ ਹੁੰਦਾ, ਲੈਂਡਿੰਗ ਵੀ ਰਨਵੇ ਤੇ ਹੀ ਹੁੰਦੀ ਹੈ, ਉਹ ਤੋਂ ਬਿਨਾਂ ਹੁੰਦੀ ਨਹੀਂ। ਆਪਣੇ ਕਲਚਰ ਨੂੰ, ਆਪਣੀਆਂ ਜੜ੍ਹਾਂ ਨੂੰ, ਆਪਣੇ ਮਾਂ ਪਿਓ ਨੂੰ, ਆਪਣੇ ਟੀਚਰਸ ਨੂੰ, ਕੋਚਿਸ ਨੂੰ, ਧਰਤੀ ਨੂੰ ਆਪਣੀ ਨੂੰ ਹਮੇਸ਼ਾ ਯਾਦ ਰੱਖਣਾ ਵੀ ਕਿੱਥੋਂ ਆਏ ਹਾਂ।
ਗਰੀਬ ਲੋਕ ਬਹੁਤ ਸਾਰੇ ਹੋਣਗੇ ਤੁਹਾਡੇ ਆਲੇ ਦੁਆਲੇ, ਤੁਸੀਂ ਦੇਖਿਆ ਹੋਣਾ, ਉਹਨਾਂ ਦੀ ਹੈਲਪ ਕਰੋ ਜਦੋਂ ਚਾਹੀਦੀ ਹੈ। ਜੇ ਉਹਨਾਂ ਦਾ ਕੋਈ ਬੱਚਾ ਪੜ੍ਹਨ ਵਾਸਤੇ ਉਹਨੂੰ ਗਾਈਡੈਂਸ ਚਾਹੀਦੀ ਹੈ, ਰਾਹ ਚਾਹੀਦਾ, ਦੱਸੋ ਜ਼ਰੂਰ। ਇੱਕ ਬੱਚੇ ਦੀ ਪੜ੍ਹਾਈ ਜਿਹੜੀ ਹੈ ਉਹ ਸਾਰੇ ਘਰ ਦੀ ਗਰੀਬੀ ਚੱਕ ਦਿੰਦੀ ਹੈ, ਕਈ ਰਿਸ਼ਤੇਦਾਰਾਂ ਦੀ ਵੀ ਚੱਕ ਦਿੰਦੀ ਹੈ ਨਾਲ। ਬਹੁਤ ਬਹੁਤ ਤੁਹਾਨੂੰ ਵਧਾਈਆਂ, ਬਹੁਤ ਬਹੁਤ ਮੁਬਾਰਕਾਂ, ਔਰ ਮੈਨੂੰ ਉਮੀਦ ਹੈ ਕਿ ਤੁਸੀਂ ਅੱਗੇ ਜਾ ਕੇ ਪੰਜਾਬ ਦਾ ਨਾਮ ਰੌਸ਼ਨ ਕਰੋਗੇ, ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰੋਗੇ। ਪਰਿਵਾਰ ਦਾ ਤੇ ਪੰਜਾਬ ਦਾ ਰੌਸ਼ਨ ਹੋ ਗਿਆ, ਦੇਸ਼ ਦਾ ਨਾਮ ਆਪੇ ਰੌਸ਼ਨ ਹੋ ਜਾਊ।